ਮੈਨੂੰ ਹੋਰ ਕੋਈ ਆਸਰਾ ਹੈ ਨਹੀਂ, ਮੈਂ ਇਹਦੇ ਆਸਰੇ ਨਾਲ, ਕਿਉਂਕਿ ਅਗਲਿਆਂ ਪਿਛਲਿਆਂ ਦਾ ਕਿਸੇ ਦਾ ਸਾਥ ਨਹੀਂ ਸੀ। ਇਹੀ ਸੀ ਕਿ ਜਿੱਥੇ ਵਿਆਹੀ ਗਈ ਹਾਂ ਇੱਥੋਂ ਮਰ ਕੇ ਆਉਣਾ। ਮਰਨਾ ਬਹੁਤ ਔਖਾ ਲੱਗਦਾ ਕਿ ਮਰੀਏ, ਮਰੇ ਬੰਦਾ। ਸਾਡੇ ਵੱਡੇ ਕਹਿੰਦੇ ਹੁੰਦੇ, ਮਰੇ ਬੰਦਾ ਉਹ ਜੇ ਗਲਤ ਆ।
ਹੂੰ
ਜੇ ਤੁਸੀਂ ਗਲਤ ਨਹੀਂ, ਫਿਰ ਉਹਨੂੰ ਜਿੱਦਾਂ ਮਰਜ਼ੀ ਜ਼ਿੰਦਗੀ ਨੂੰ ਜੀਓ, ਜੀ ਕੇ ਵਿਖਾਓ ਵੀ ਹਾਂ ਅਸੀਂ ਜੀਣਾ ਆ।
ਜੀ ਜੀ
ਪਰ ਮੈਂ ਉਸ ਚੀਜ਼ ਨੂੰ ਫੜ ਲਿਆ ਸੀ ਕਿ ਨਹੀਂ, ਮੈਂ ਇਹਨੂੰ ਬੱਚੇ ਨੂੰ ਪਾਲਣਾ ਆ, ਚਾਹੇ ਮੈਨੂੰ ਜੋ ਮਰਜ਼ੀ ਕੋਈ ਕਹੀ ਜਾਏ, ਮੈਂ ਬੱਚੇ ਨੂੰ ਪਾਲਣਾ ਆ।
ਜੀ।
ਬਸ ਮੈਂ ਉਹਨੂੰ ਪਾਲਣ ਦੇ ਵਿੱਚ ਹੀ ਪਹੁੰਚ ਗਈ।
ਤੇ ਮੈਮ, ਪੇਕੇ ਪਰਿਵਾਰ ਦੇ ਵੱਲੋਂ ਕੀ ਸਹਿਯੋਗ ਮਿਲਿਆ? ਕਿਉਂਕਿ ਦੋ ਬੱਚੇ ਮਾਰਤੇ, ਧੀ ਨੂੰ ਮਾਰ ਕੁੱਟ ਰਹੇ ਨੇ, ਸ਼ਰਾਬ ਪੀਂਦਾ ਉਹਨਾਂ ਦਾ ਜਵਾਈ, ਕੀ ਸੀਗਾ ਤੁਹਾਡੇ ਪੇਕੇ ਪਰਿਵਾਰ ਦਾ?
ਜਿੱਦਾਂ ਪੇਕੇ ਪਰਿਵਾਰ ਵੱਲੋਂ ਇਹ ਸੀ ਕਿ ਘਰ ਵਾਲਿਆਂ ਨੇ ਵਿਆਹ ਤਾਂ ਉਹਨਾਂ ਦੇ ਜੇ ਮੰਨ ਲਓ ਕਿ ਫਰਜ਼ ਖਤਮ ਹੋ ਗਏ। ਪੇਕੇ ਪਰਿਵਾਰ ਨਾਲ ਬਹੁਤ ਵਧੀਆ ਚੱਲਦਾ ਸੀ ਮੇਰਾ। ਪਹਿਲਾਂ ਸ਼ਰਾਬੀ ਸੀ, ਆਉਂਦੇ ਸੀ ਮਗਰ ਮੇਰੀ ਗੱਲ ਸੁਣਦੇ ਸੀ, ਮੇਰੀ ਮਦਦ ਵੀ ਕਰਦੇ ਸੀ। ਉਹਨੂੰ ਬਥੇਰਾ ਕਹਿੰਦੇ ਸਮਝਾਉਂਦੇ ਸੀ, ਪਰ ਉਹ ਮੰਨਦਾ ਨਹੀਂ ਸੀ ਹੁੰਦਾ। ਉਸ ਤੋਂ ਬਾਅਦ ਮੇਰਾ ਭਰਾ ਇੰਗਲੈਂਡ ਦੇ ਵਿੱਚ ਚਲੇ ਗਿਆ ਸਤਾਨਵੇਂ ਅਠਾਨਵੇਂ ਦੇ ਵਿੱਚ। ਇੰਗਲੈਂਡ ਦੇ ਵਿੱਚ ਹਜੇ ਗਏ ਨੂੰ ਥੋੜ੍ਹਾ ਚਿਰ ਹੀ ਹੋਇਆ ਸੀ ਤੇ ਉਹਦੇ ਬੌਸ ਹੈਂਡੀਕੈਪ ਸੀ, ਉਹਦੇ ਦੋ ਬੱਚੇ ਸੀ, ਉਹਦੀ ਘਰ ਵਾਲੀ ਮਰ ਗਈ ਸੀ। ਭਰਾ ਦੇ ਬੌਸ ਦੀ ਘਰ ਵਾਲੀ ਇੰਗਲੈਂਡ ਦੇ ਵਿੱਚ ਮਰ ਗਈ ਸੀ। ਤੇ ਭਰਾ ਮੇਰੇ ਨੇ ਵੇਖਿਆ ਸੀ ਕਿੱਦਾਂ ਕੁੱਟਦਾ ਮਾਰਦਾ ਆ। ਮੈਂ ਹਰ ਵੇਲੇ ਜ਼ਿਆਦਾ ਪੇਕੇ ਰਹਿੰਦੀ ਹੁੰਦੀ ਸੀ। ਉਹਨੇ ਇਹ ਮਤਲਬ ਕਿ ਮੇਰੇ ਵਾਸਤੇ ਨਹੀਂ ਉਹਨੇ ਸੋਚਿਆ, ਉਹਨੇ ਆਪਣੇ ਵਾਸਤੇ ਸੋਚਿਆ ਕਿ ਮੈਂ ਇਹਨੂੰ ਉੱਥੇ ਵਿਆਹ ਦੇਣਾ ਤੇ ਮੈਂ ਪੱਕਾ ਹੋ ਜਾਵਾਂਗਾ, ਉੱਥੇ ਵਧੀਆ ਹੋ ਜਾਵਾਂਗਾ, ਮੇਰਾ ਬੌਸ ਆ ਉਹ। ਉਹਨੇ ਮਾਂ ਨਾਲ ਗੱਲ ਕੀਤੀ, ਮਾਂ ਨੇ ਮੇਰੇ ਨਾਲ ਕੀਤੀ। ਮੈਂ ਕਿਹਾ ਨਹੀਂ। ਮੇਰੀ ਨਾਨੀ ਵੀ ਕਹਿਣ ਲੱਗੇ, ਕਹਿੰਦੇ ਨਹੀਂ, ਆਪਣਾ ਬੱਚਾ ਛੱਡ ਕੇ ਤੂੰ ਬਗਾਨੇ ਨਹੀਂ ਪਾਲਣੇ। ਮੇਰੇ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਦੱਸੀ ਵੀ ਕੋਈ ਦਿਮਾਗ 'ਚ ਗੱਲ ਹੋਈ ਸੀ ਕਿ ਮੈਂ ਆਪਣਾ ਬੱਚਾ ਪਾਲਣਾ, ਚਾਹੇ ਮੈਂ ਲੋਕਾਂ ਦੇ ਭਾਂਡੇ ਮਾਂਜ ਕੇ ਖਾ ਲਵਾਂ, ਪਰ ਮੈਂ ਇਹਨੂੰ ਪਾਲਣਾ ਹੈ। ਮੈਂ ਉਹਨਾਂ ਨੂੰ ਇਸ ਗੱਲ ਤੋਂ ਆਪਣੇ ਭਰਾ ਨੂੰ ਜਵਾਬ ਦੇ ਦਿੱਤਾ। ਮੈਂ ਕਿਹਾ ਨਹੀਂ ਵੀ ਮੈਂ ਇਹ ਕੰਮ ਨਹੀਂ ਕਰਨਾ। ਮੇਰੇ ਛੋਟੇ ਭਰਾ ਨੇ ਮੇਰਾ ਬੈਗ ਚੁੱਕ ਕੇ ਕੱਪੜਿਆਂ ਵਾਲਾ ਬਾਹਰ ਮਾਰਿਆ ਵੀ ਤੈਨੂੰ ਅੱਜ ਤੋਂ ਬਾਅਦ ਅਸੀਂ ਨਹੀਂ ਰੱਖ ਸਕਦੇ, ਤੂੰ ਉੱਥੇ ਮਰ ਰਹਿ, ਜੋ ਮਰਜ਼ੀ ਕਰ, ਤੂੰ ਸ਼ਰਾਬੀ ਨਾ ਕੱਟ, ਤੂੰ ਉੱਥੇ ਭੁੱਖੀ ਰਹਿ ਤਿਹਾਈ ਰਹਿ। ਉਸ ਤੋਂ ਬਾਅਦ ਮੇਰੇ ਭਰਾਵਾਂ ਦੇ ਨਾਲ ਮੇਰਾ ਬਾਈਕਾਟ ਹੋ ਗਿਆ ਸੀ। ਮਤਲਬ ਉੱਥੇ ਵੀ ਉਹਨਾਂ ਦੀ ਆਪਣੀ ਸੀ ਸੋਚ ਕਿ ਸਾਡੇ ਵਾਸਤੇ, ਸਾਨੂੰ ਆਪਣੇ ਆਪ ਨੂੰ ਇਸਤੇਮਾਲ ਕਰਨ ਵਾਸਤੇ ਉਹਨਾਂ ਨੇ ਕੀਤਾ ਕਿ ਅਸੀਂ ਸਾਡੇ ਜ਼ਰੀਏ ਅਸੀਂ ਇਹਨੂੰ ਮਤਲਬ ਕਿ ਲੈ ਕੇ ਜਾਈਏ, ਅਸੀਂ ਪੱਕੇ ਹੋਈਏ, ਇਹਦੇ ਵਾਸਤੇ ਮੁੰਡਾ ਛੱਡੇ, ਉਹਦੇ ਸਾਂਭੇ, ਹੈਂਡੀਕੈਪ ਨੂੰ ਸਾਂਭੇ, ਜੋ ਮਰਜ਼ੀ ਕਰੇ। ਮਤਲਬ ਕਿ ਉਹਨਾਂ ਨੇ ਆਪਣੇ ਵਾਸਤੇ ਕੀਤਾ, ਮੇਰੇ ਲਈ ਨਹੀਂ ਕੀਤਾ।